ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜੀ ਆ ਸਬਜ਼ੀ ਜਿਹੜੀ ਲਾਈ ਸੀ, ਇਹਨੂੰ ਮੈਂ ਆਪਣੀਆਂ ਖਾਦਾਂ ਦੇਸੀ ਬਣਾਈਆਂ ਹੋਈਆਂ ਉਹ ਪਾਉਂਦਾ ਰਿਹਾ ਤੇ ਬਰਸਾਤਾਂ ਦੇ ਦਿਨਾਂ ਵਿੱਚ ਵੀ ਇਹ ਬਚ ਗਈ ਨਾ। ਇਹ ਇਹਦੇ ਵਿੱਚ ਜਿਹੜੀਆਂ ਹੁਣ ਫਲ ਲੱਗਣਾ ਇਹਨੂੰ ਸ਼ੁਰੂ ਹੋਇਆ ਤੇ ਇਹਦੇ ਵਿੱਚ ਆ ਆਹ ਲੌਕੀਆਂ ਦੇਖੋ ਕਿੱਡੀਆਂ ਕਿੱਡੀਆਂ ਜੀ ਲੱਗਦਾ ਹੈ। ਇਹ ਆ ਵੀ ਇਸ ਨੂੰ ਖਾਦ ਜਿਹੜੀ ਮੇਰੇ ਆਪਣੇ ਵੱਲੋਂ ਆ ਸਬਜ਼ੀ ਦੇ ਘਾਹ ਘੂਹ ਦੀ ਜਿਹੜੀ ਕੱਟ ਕੇ ਤਿਆਰ ਕੀਤੀ ਗਈ ਸੀ, ਉਹ ਬਣਾ ਕੇ ਪਾਈ ਹੋਈ। ਇਸ ਤਰ੍ਹਾਂ ਕਰਕੇ ਜਿਹੜੀ ਇਹ ਮੋਟੀਆਂ ਮੋਟੀਆਂ ਲੌਕੀਆਂ ਜਿਹੜੀਆਂ ਚੱਲਦੀਆਂ ਪਈਆਂ ਨੇ ਸਬਜ਼ੀਆਂ, ਇਸ ਤਰ੍ਹਾਂ ਕਰਕੇ ਤਿਆਰ ਹੁੰਦੀ। ਇਹ ਉਸ ਖਾਦ ਦੇ ਕਾਰਨ ਕਰਕੇ ਹੀ ਇਹ ਆਹ ਸਾਰੀ ਸਬਜ਼ੀ ਇਹਦੇ ਉੱਤੇ ਮੈਂ ਜਿਹੜੀ ਖਾਦ ਤਿਆਰ ਕਰਕੇ ਪਾਉਂਦੇ ਰਿਹਾ, ਸਪਰੇਆਂ ਕਰਦੇ ਰਿਹਾ, ਉਹਦੇ ਨਾਲ ਵੀ ਆਹ ਬਚੀ ਹੋਈ। ਯਾਰ ਇੱਕ ਵਾਰੀ ਸਾਰੀ ਭਿੰਡੀ ਖਤਮ ਹੋ ਗਈ ਸੀ। ਆਹ ਸਾਰਾ ਦੇਖ ਲਓ ਕਿੰਨਾ ਚੱਲਿਆ ਤੇ ਵਧੀਆ ਤਰੀਕੇ ਨਾਲ ਚੱਲ ਰਹੀ ਆ। ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਸਬਜ਼ੀ ਦਾ ਕੀ ਪ੍ਰਭਾਵ ਚੱਲਦਾ, ਇਹ ਫਿਰ ਦੇਖਦੇ ਹਾਂ। ਇਹ ਜਾਣਕਾਰੀ ਹੈ ਵਧੀਆ ਕਿ ਜਿਹੜੀਆਂ ਆਪ ਕੀਤੀ ਹੋਈ ਖਾਦ ਦੇਸੀ ਤਿਆਰ, ਉਹਦੇ ਨਾਲ ਇਹ ਹੈ ਸਾਰਾ ਸਬਜ਼ੀ ਦਾ ਸਿਲਸਿਲਾ ਤਿਆਰ ਹੁੰਦਾ ਪਿਆ। ਉਹ ਇਹ ਜਾਣਕਾਰੀ ਜਿਹੜੀ ਆ ਕਿਸਾਨ ਭਰਾਵਾਂ ਜਿਹੜੇ ਵੀ ਸਬਜ਼ੀ ਵਰਤਦੇ ਲਾਉਂਦੇ ਘਰਾਂ ਦੇ ਵਿੱਚ, ਖੇਤਾਂ 'ਚ, ਉਹਨਾਂ ਵਾਸਤੇ ਹੈ। ਤੇ ਇਹਨੂੰ ਸਾਂਝੀ ਕਰ ਰਿਹਾ ਤਾਂ ਕਿ ਇਸ ਤਰ੍ਹਾਂ ਦੀਆਂ ਖਾਦਾਂ ਤਿਆਰ ਕਰਕੇ ਹੀ ਘਰ ਵਿੱਚ ਸਬਜ਼ੀਆਂ ਜਾਂ ਖੇਤਾਂ ਵਿੱਚ ਲਗਾਉਣ ਲਈ ਤਿਆਰ ਕੀਤੀਆਂ ਜਾਂਦੀਆਂ ਜਾਣੀਆਂ ਚਾਹੀਦੀਆਂ। ਤੇ ਅਗਲੀ ਜਾਣਕਾਰੀ ਫੇਰ ਲੈ ਕੇ ਹਾਜ਼ਰ ਹੋਵਾਂਗੇ। ਇੱਥੇ ਸਮਾਪਤੀ।